ਉਹਨਾਂ ਦਾ ਸਸਕਾਰ ਕਰਕੇ ਰਬਾਬ ਉਠਾ ਕੇ ਭਾਈ ਮਰਦਾਨਾ ਜੀ ਦੇ ਦੇਹਾਂਤ ਤੋਂ ਬਾਅਦ ਮਹਾਰਾਜ ਉਦਾਸੀਆਂ ਤੇ ਨਹੀਂ ਗਏ। ਜਦੋਂ ਤੱਕ ਭਾਈ ਮਰਦਾਨਾ ਜੀ ਮੰਨੇ ਨਹੀਂ ਹਨ ਨਾਲ ਜਾਣ ਲਈ, ਉਦੋਂ ਤੱਕ ਉਦਾਸੀਆਂ ਸ਼ੁਰੂ ਨਹੀਂ ਕੀਤੀਆਂ। ਪਿੰਡ ਆ ਗਏ, ਪਿੰਡ ਆਪਣੇ ਘਰ ਨਹੀਂ ਗਏ, ਪਿੰਡ ਦੇ ਵਿਚਕਾਰ ਖੂਹ ਤੇ ਆ ਕੇ ਬੈਠ ਗਏ। ਪਿੰਡ ਵਾਸੀਆਂ ਨੂੰ ਪਤਾ ਲੱਗਦਾ ਗਿਆ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਚਾਦਰਾਂ ਦਰੀਆਂ ਵਿਛਦੀਆਂ ਗਈਆਂ। ਭਾਈ ਮਰਦਾਨਾ ਜੀ ਦੇ ਘਰ ਖਬਰ ਹੋਈ। ਵੱਡੇ ਬੇਟੇ ਦਾ ਨਾਂ ਸੀ ਸ਼ਾਹਜ਼ਾਦ। ਸ਼ਾਹਜ਼ਾਦ ਕ੍ਰੋਧਵਾਨ ਰਹਿੰਦਾ ਸੀ ਕਿ ਮੇਰਾ ਪਿਤਾ ਤਾਂ ਸੈਰਾਂ ਕਰਦਾ ਫਿਰਦਾ ਜਹਾਨ ਦੀਆਂ, ਮੇਲੇ ਦੇਖਦਾ ਹੈ, ਤੇ ਅਸੀਂ ਗਰੀਬ ਲੋਕਾਂ ਦੀਆਂ ਦੇਹਲੀਆਂ ਤੇ ਜਾ ਬੈਠਦੇ ਹਾਂ, ਦਰਵਾਜ਼ਿਆਂ ਵੱਲ ਤੱਕਦੇ ਰਹਿੰਦੇ ਹਾਂ, ਸਾਨੂੰ ਭੁੱਖਿਆਂ ਨੂੰ ਕੋਈ ਰੋਟੀ ਖਵਾਏ। ਜੇ ਰਿਜ਼ਕ ਨਹੀਂ ਦੇਣਾ ਸੀ, ਅਸਾਂ ਨੂੰ ਜੰਮਿਆ ਕਾਸ ਲਈ ਸੀ? ਇਹ ਇਤਰਾਜ਼ ਸੀ ਭਾਈ ਸ਼ਾਹਜ਼ਾਦ ਨੂੰ। ਭਾਈ ਸ਼ਾਹਜ਼ਾਦ ਨੇ ਸੋਚਿਆ ਕਿ ਪਿਤਾ ਜੀ ਆ ਗਏ, ਬਾਬਾ ਜੀ ਆ ਗਏ, ਚਲੋ ਮਿਲਦੇ ਹਾਂ। ਮਹਾਰਾਜ ਇਕੱਲੇ ਬੈਠੇ ਸਨ, ਆਲੇ ਦੁਆਲੇ ਸੰਗਤ ਸੀ। ਨਾਲਦਿਆਂ ਨੂੰ ਪੁੱਛਿਆ, ਅੱਬੂ ਕਿੱਥੇ ਹੈ? ਕਿਸੇ ਨੂੰ ਪਤਾ ਨਹੀਂ ਸੀ। ਮਹਾਰਾਜ ਦੇ ਨਜ਼ਦੀਕ ਗਏ ਦੂਜੀ ਵਾਰ, ਪਹਿਲੀ ਵਾਰੀ ਚਰਨੀਂ ਹੱਥ ਲਾ ਕੇ ਬੈਠ ਗਏ ਸੀ। ਫਿਰ ਪੁੱਛਿਆ, ਬਾਬਾ ਜੀ, ਅੱਬੂ ਕਿੱਥੇ ਹੈ? ਅੱਬੂ ਕਿਵੇਂ ਹੈ? ਬਾਬੇ ਕਹਿਆ, ਸ਼ਾਹਜ਼ਾਦ ਪੁੱਤਰ, ਤੁਸਾਂ ਦੇ ਅੱਬੂ ਨਿਜ ਘਰ ਚਲੇ ਗਏ ਹਨ। ਜੋ ਨਿਜ ਘਰ ਚਲੇ ਜਾਂਦੇ ਹਨ, ਤਿਨਾਂ ਦਾ ਸੋਗ ਨਹੀਂ ਕਰਨਾ। ਤਿਨਾਂ ਦੇ ਨਾਂ ਦਾ ਸਿਰੋਪਾਓ ਤੁਸਾਂ ਨੂੰ ਦੇਣ ਲਈ ਮੈਂ ਸੈਂਕੜੇ ਕੋਸਾਂ ਦਾ ਪੰਧ ਮਾਰ ਕੇ ਤਲਵੰਡੀ ਆਇਆ ਹਾਂ।